Punjabi Study Point sixty three ਵੇਖ ਰਹੇ ਸਾਰੇ ਹੀ ਵਿਊਅਰਸ ਦਾ ਇਸ ਚੈਨਲ ਤੇ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ। ਸਾਡੀ ਅੱਜ ਦੀ ਵੀਡੀਓ ਪੰਜਾਬ university ਚੰਡੀਗੜ੍ਹ ਦੇ ਨਾਲ ਸੰਬੰਧਿਤ ਹੈ ਅਤੇ ਬੀਏ ਦੇ ਤੀਸਰੇ ਸਮੈਸਟਰ ਵਿੱਚ ਪੜ੍ਹਨ ਵਾਲੇ ਉਹਨਾਂ ਸਾਰੇ ਹੀ ਵਿਦਿਆਰਥੀਆਂ ਲਈ ਹੈ ਜਿਨ੍ਹਾਂ ਨੇ physical education ਤੇ ਸਪੋਰਟਸ ਦਾ ਵਿਸ਼ਾ ਆਪਟ ਕੀਤਾ ਹੋਇਆ ਹੈਗਾ, ਤੇ ਇਸ ਵਿਸ਼ੇ ਦਾ ਸਿਲੇਬਸ ਤੇ ਕੁਝ ਵੀਡੀਓਜ਼ ਪਹਿਲਾਂ ਹੀ ਅਪਲੋਡ ਕੀਤੀਆਂ ਹੋਈਆਂ ਨੇ। ਜਿਹੜੇ ਵਿਦਿਆਰਥੀ ਇਸ ਚੈਨਲ ਦਾ ਲਾਹਾ ਲੈਣਾ ਚਾਹੁੰਦੇ ਨੇ, ਉਹ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਪੇਪਰ ਪੈਟਰਨ ਦੇ ਅਕੋਰਡਿੰਗਲੀ ਦੋ ਤਰ੍ਹਾਂ ਦੇ ਕੁਐਸਚਨ ਆਉਣੇ ਆ ਤੁਹਾਨੂੰ। ਵੱਡੇ ਕੁਐਸਚਨ ਨੇ ਜਿਹੜੇ ਪੰਦਰਾਂ ਨੰਬਰ ਦਾ ਕੁਐਸਚਨ ਹੈਗਾ ਤੇ ਛੋਟੇ ਕੁਐਸਚਨ ਹੈਗੇ ਨੇ ਪੰਜ ਨੰਬਰਾਂ ਦੇ। ਸੋ ਆਪਾਂ ਚੈਪਟਰ ਨੂੰ ਪੜ੍ਹਦੇ ਹੋਏ ਵੱਡੇ ਕੁਐਸਚਨ ਦੇ ਆਨਸਰ ਅਤੇ ਛੋਟੇ ਕੁਐਸਚਨ ਦੇ ਆਨਸਰ ਨਾਲੋਂ ਨਾਲ ਹੀ ਡਿਸਕਸ ਕਰਦੇ ਹੈਗੇ। ਤੇ ਪਹਿਲਾਂ ਆਪਾਂ ਵੱਡੇ ਕੁਐਸਚਨ ਦੀ ਗੱਲ ਕਰਦੇ ਹੈਗੇ। ਵੱਡਾ ਕੁਐਸਚਨ ਜਿਹੜਾ ਹੈਗਾ ਇਸ ਚੈਪਟਰ ਤੋਂ ਵਿੱਚੋਂ ਬਣਦਾ ਹੈ, ਉਹ ਹੈ ਖੇਡਾਂ ਦੀ ਸਿਖਲਾਈ ਦੇ ਮੁੱਖ ਸਿਧਾਂਤਾਂ ਦਾ ਵਰਣਨ ਕਰੋ। ਜਾਂ ਤੁਹਾਨੂੰ ਇਸ ਤਰ੍ਹਾਂ ਹੀ ਪੁੱਛਿਆ ਜਾ ਸਕਦਾ ਹੈ ਵੀ ਖੇਡਾਂ ਦੀ ਸਿਖਲਾਈ ਦੇ ਪੰਜ ਸਿਧਾਂਤਾਂ ਦਾ ਵਰਣਨ ਕਰੋ, ਕਿਉਂਕਿ ਇਹਦੇ ਵਿੱਚ ਚੈਪਟਰ ਦੇ ਵਿੱਚ ਪੰਜ ਨਾਲੋਂ ਵੱਧ ਸਿਧਾਂਤ ਦਿੱਤੇ ਹੋਏ ਨੇ। ਜੇਕਰ ਤੁਹਾਨੂੰ ਪੰਜ ਸਿਧਾਂਤ ਆਉਂਦੇ ਨੇ ਤਾਂ ਤੁਸੀਂ ਇਹਦੇ ਵਿੱਚੋਂ ਜਿਹੜੇ ਤੁਹਾਨੂੰ ਸੌਖੇ ਲੱਗਦੇ ਨੇ ਉਹ ਲਿਖ ਸਕਦੇ ਹੈਗੇ ਹੋ। ਅਦਰਵਾਈਜ਼ ਇਕੱਲੇ ਇਕੱਲੇ ਜਿਹੜੇ ਛੋਟੇ ਕੁਐਸਚਨ ਆਉਣੇ ਨੇ ਬੇਟੇ, ਉਹਦੇ ਵਿੱਚ ਤੁਹਾਨੂੰ ਇਕੱਲੇ ਇਕੱਲੇ ਸਿਧਾਂਤ ਬਾਰੇ ਪੁੱਛਿਆ ਜਾ ਸਕਦਾ ਹੈਗਾ। ਸੋ ਦੋਨੋਂ ਹੀ ਤਰ੍ਹਾਂ ਦੇ ਨਾਲ ਸਾਨੂੰ ਸਾਰੇ ਸਿਧਾਂਤ ਪੜ੍ਹਨ ਦੀ ਲੋੜ ਹੈਗੀ ਆ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਪੰਜ ਕਰਨੇ ਨੇ ਜਾਂ ਪੰਜ ਤੋਂ ਵੱਧ ਕਰਨੇ ਨੇ, ਉਹ ਤੁਹਾਡੀ ਇੱਛਾ ਹੈ। ਤਾਂ ਪਹਿਲਾਂ ਆਪਾਂ ਵੱਡਾ ਕੁਐਸਚਨ ਡਿਸਕਸ ਕਰਦੇ ਹੈਗੇ ਹਾਂ। ਖੇਡਾਂ ਦੀ ਸਿਖਲਾਈ ਦੇ ਸਿਧਾਂਤ। ਕਿਸੇ ਵੀ ਪ੍ਰਕਾਰ ਦੇ ਮੁਕਾਬਲੇ ਵਿੱਚ ਕਾਮਯਾਬ ਹੋਣ ਲਈ ਸਿਧਾਂਤ ਬੜੇ ਜ਼ਰੂਰੀ ਹੁੰਦੇ ਨੇ। ਆਪਾਂ ਨੂੰ ਪਤਾ ਹੀ ਹੈ ਕਿ ਨਿਯਮਾਂ ਦੇ ਅਨੁਸਾਰ ਹੀ ਜਿਹੜੀ ਖੇਡ ਵੀ ਹੁੰਦੀ ਹੈਗੀ ਆ। ਤੇ ਖੇਡਾਂ ਦੇ ਵਿੱਚ ਸਿਖਲਾਈ ਖਿਡਾਰੀ ਦੇ ਪ੍ਰਦਰਸ਼ਨ ਨੂੰ ਵਧੀਆ ਬਣਾਉਣ ਵਿੱਚ ਮਦਦ ਕਰਦੀ ਹੈ, ਪਰੰਤੂ ਸਿਰਫ ਖੇਡਾਂ ਦੀ ਸਿਖਲਾਈ ਦਾ ਗਿਆਨ ਹੀ ਖਿਡਾਰੀ ਦੇ ਪ੍ਰਦਰਸ਼ਨ ਦੇ ਵਿੱਚ ਸੁਧਾਰ ਨਹੀਂ ਕਰਦਾ, ਸਗੋਂ ਸਿਖਲਾਈ ਦੇ ਉਹ ਸਿਧਾਂਤ ਉਹ ਮਾਰਗਦਰਸ਼ਕ ਤੱਤ ਹੁੰਦੇ ਨੇ ਜੋ ਕਿ ਸਿਖਲਾਈ ਦੇ ਸਹੀ ਵਿਕਾਸ ਅਤੇ ਉਸ ਨੂੰ ਲਾਗੂ ਕਰਨ ਦੇ ਵਿੱਚ ਮਦਦ ਕਰਦੇ ਨੇ। ਤੇ ਖਿਡਾਰੀ ਦੇ ਪ੍ਰਦਰਸ਼ਨ ਸੁਧਾਰਨ ਦੇ ਵਿੱਚ ਕੁਝ ਮਹੱਤਵਪੂਰਨ ਉਪ ਸ਼ਾਖਾਵਾਂ ਹੁੰਦੀਆਂ ਨੇ ਜੋ ਕਿ ਖਿਡਾਰੀ ਦੇ ਪ੍ਰਦਰਸ਼ਨ ਨੂੰ ਸੁਧਾਰਨ ਦੇ ਵਿੱਚ ਮਦਦ ਕਰਦੀਆਂ ਨੇ। ਤੇ ਇਹ ਕੁਝ ਸ਼ਾਖਾਵਾਂ ਇਸ ਪ੍ਰਕਾਰ ਨੇ, ਜਿਵੇਂ ਕਿ ਖੇਡਾਂ ਦੀ ਦਵਾਈ, ਸਪੋਰਟਸ ਮੈਡੀਸਨ, ਖੇਡ ਬਾਇਓਮਕੈਨਿਕਸ, ਅਭਿਆਸ ਸਰੀਰ ਵਿਗਿਆਨ, ਖੇਡ ਮਨੋਵਿਗਿਆਨ ਆਦਿ ਇਸ ਵਿੱਚ ਸ਼ਾਮਲ ਹੁੰਦੀਆਂ ਨੇ। ਇਸ ਲਈ ਅਸੀਂ ਕਹਿ ਸਕਦੇ ਹੈਗੇ ਹਾਂ ਖੇਡਾਂ ਦੀ ਸਿਖਲਾਈ ਦੇ ਸਿਧਾਂਤ ਖੇਡਾਂ ਖਿਡਾਰੀ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਅਦਾ ਕਰਦੇ ਨੇ। ਸੋ ਅਸੀਂ ਸਿਖਲਾਈ ਲਈ ਦਿੱਤੇ ਹੋਏ ਸਮੇਂ, ਮਿਹਨਤ ਅਤੇ ਕੋਸ਼ਿਸ਼ ਦਾ ਪੂਰਾ ਫਾਇਦਾ ਲੈਣਾ ਚਾਹੁੰਦੇ ਹੈਗੇ ਤਾਂ ਸਾਰੇ physical education ਦੇ ਅਧਿਆਪਕ, ਕੋਚ ਅਤੇ ਖਿਡਾਰੀਆਂ ਨੂੰ ਖੇਡਾਂ ਦੀ ਸਿਖਲਾਈ ਦੇ ਸਿਧਾਂਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨੀ ਪੈਂਦੀ ਹੈਗੀ ਆ। ਤਾਂ ਹੁਣ ਆਪਾਂ ਦੇਖਾਂਗੇ ਵੀ ਖੇਡਾਂ ਦੀ ਸਿਖਲਾਈ ਦੇ ਸਿਧਾਂਤ। ਹੁਣ ਪਹਿਲੇ ਪੈਰਾਗ੍ਰਾਫ ਦੇ ਵਿੱਚ ਕੀ ਦੇਖਿਆ ਕਿ ਜਿਹੜਾ ਖੇਡਾਂ ਦੀ ਸਿਖਲਾਈ ਦੇ ਸਿਧਾਂਤ ਨੇ ਕਿਉਂ ਜ਼ਰੂਰੀ ਨੇ। ਉਹਦੇ ਵਿੱਚ ਦੱਸਿਆ ਗਿਆ ਹੈਗਾ ਕਿ ਖੇਡ ਖੇਡਣ ਦੇ ਲਈ ਜਾਂ ਖੇਡਾਂ ਨੂੰ ਸਹੀ ਤਰੀਕੇ ਦੇ ਨਾਲ ਖੇਲਣ ਦੇ ਲਈ ਮਤਲਬ ਪੂਰੇ ਤਰ੍ਹਾਂ ਜਿਹੜੇ ਨਿਯਮ ਹੁੰਦੇ ਨੇ ਉਹਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਇਸ ਕਰਕੇ ਜਿਹੜੇ ਸਿਧਾਂਤ ਜਾਣਨੇ ਬਹੁਤ ਜ਼ਰੂਰੀ ਹੈਗੇ ਨੇ। ਤਾਂ ਉਚਿਤ ਅਤੇ ਵਿਵਸਥਿਤ ਸਿਖਲਾਈ ਦੇ ਲਈ ਕੁਝ ਨਿਯਮ ਅਤੇ ਕਾਇਦੇ ਹਨ, ਜੋ ਕਿ ਇਸ ਪ੍ਰਕਾਰ ਨੇ। ਪਹਿਲਾ ਹੈ ਓਵਰਲੋਡ ਦਾ ਸਿਧਾਂਤ, ਪ੍ਰਿੰਸੀਪਲ ਆਫ ਓਵਰਲੋਡ। ਇਹ ਇੰਗਲਿਸ਼ ਦੇ ਵਿੱਚ ਵੀ ਤੁਸੀਂ ਯਾਦ ਕਰਨੇ ਨੇ ਬੇਟੇ, ਕਿਉਂਕਿ ਬੜੀ ਸੌਖੀ ਤਰੀਕੇ ਦੇ ਨਾਲ ਅਸੀਂ ਯਾਦ ਕਰ ਸਕਦੇ ਹਾਂ, ਕੋਈ ਔਖੀ ਵੋਕੈਬਲਰੀ ਨਹੀਂ ਹੈਗੀ। ਸਿਖਲਾਈ ਦੇ ਵਿੱਚ ਓਵਰਲੋਡ ਲਾਜ਼ਮੀ ਹੈ, ਜੋ ਕਿ ਖਿਡਾਰੀ ਦੀ ਪ੍ਰਗਤੀ ਲਈ ਜ਼ਰੂਰੀ ਹੈ। ਜਦੋਂ ਖਿਡਾਰੀ ਹਮੇਸ਼ਾ ਇੱਕ ਕਿਸਮ ਦਾ ਭਾਰ ਮਹਿਸੂਸ ਕਰਦਾ ਹੈ, ਤਾਂ ਉਹ ਆਪਣਾ ਅਭਿਆਸ ਜਾਰੀ ਰੱਖਦਾ ਹੈ ਅਤੇ ਉਸਦਾ ਸਰੀਰ ਇਸ ਭਾਰ ਦਾ ਹੈਬਿਚੁਅਲ ਹੋ ਜਾਂਦਾ, ਮਤਲਬ ਉਹਨੂੰ ਉਹਦੀ ਆਦਤ ਬਣ ਜਾਂਦੀ ਹੈ। ਆਦਤ ਹੁੰਦਾ ਮਤਲਬ ਆਦਤ ਬਣ ਜਾਂਦੀ, ਠੀਕ ਆ। ਜਦੋਂ ਇਹ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ, ਤਾਂ ਚੰਗੇ ਅਤੇ ਵਧੀਆ ਪ੍ਰਦਰਸ਼ਨ ਦੇ ਲਈ ਭਾਰ ਨੂੰ ਵਧਾਇਆ ਜਾਣਾ ਜ਼ਰੂਰੀ ਹੈ। ਹੁਣ ਇਹਦਾ ਕਹਿਣ ਦਾ ਭਾਵ, ਓਵਰਲੋਡ ਦਾ ਮਤਲਬ ਕੀ ਹੈ ਵੀ ਜਦੋਂ ਇੱਕ ਤਰ੍ਹਾਂ ਦਾ ਭਾਰ ਖਿਡਾਰੀ ਚੁੱਕਣਾ ਸਿੱਖ ਜਾਂਦਾ ਹੈ, ਤਾਂ ਉਸਨੂੰ ਹੋਰ ਭਾਰ ਚੁੱਕ ਕੇ ਦਿਖਾਉਣ ਦੀ ਲੋੜ ਹੁੰਦੀ ਹੈ, ਮਤਲਬ ਉਹਦਾ ਭਾਰ ਵਧਾਉਣਾ ਪੈਂਦਾ ਹੈ। ਕਈ ਵਾਰ ਵਧੇਰੇ ਭਾਰ ਦੇ ਨਾਲ ਖਿਡਾਰੀ ਥੱਕ ਤਾਂ ਜਾਂਦਾ ਹੈ, ਪਰੰਤੂ ਆਰਾਮ ਤੋਂ ਬਾਅਦ ਜ਼ਿਆਦਾ ਤਾਜ਼ਗੀ ਮਹਿਸੂਸ ਕਰਦਾ ਹੈ। ਇਸ ਲਈ ਇਸ ਨੂੰ ਇਸ ਲਈ ਸਾਨੂੰ ਭਾਰ ਨੂੰ ਕਦਮ ਕਦਮ ਦਰ ਕਦਮ ਵਧਾਉਣਾ ਚਾਹੀਦਾ ਹੈ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਜਦੋਂ ਖਿਡਾਰੀ ਨੇ ਅੱਗੇ ਖੇਡ ਦੇ ਵਿੱਚ ਵੱਧ ਵਧੀਆ ਪ੍ਰਦਰਸ਼ਨ ਕਰਨਾ ਹੈ, ਤਾਂ ਉਸਨੂੰ ਆਪਣੀ ਜੋ ਪ੍ਰਦਰਸ਼ਨੀ ਹੈਗੀ ਉਹ ਪਹਿਲਾਂ ਨਾਲੋਂ ਵਧੀਆ ਕਰਨ ਦੀ ਲੋੜ ਪੈਂਦੀ ਹੈ। ਤਾਂ ਇਹਦੇ ਲਈ ਜੋ ਸਟੈਪਸ ਨੇ ਉਹ ਪਹਿ ਕੀ ਨੇ? ਪਹਿਲਾ ਹੈ ਸਟੈਪ ਵਿਧੀ, ਸਟੈਪ ਮੈਥਡ। ਇਸ ਵਿਧੀ ਵਿੱਚ ਸਿਖਲਾਈ ਲੋਡ ਨੂੰ ਕੁਝ ਹਫ਼ਤਿਆਂ, ਆਮ ਤੌਰ 'ਤੇ ਤਿੰਨ ਚਾਰ ਹਫ਼ਤੇ ਲਈ ਕਦਮ ਦਰ ਕਦਮ ਵਧਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਹਫ਼ਤਾ ਘੱਟ ਜਾਂ ਰਿਕਵਰੀ ਲੋਡ ਵਾਲਾ ਰੱਖਿਆ ਜਾਂਦਾ ਹੈ। ਮਤਲਬ ਇਹਦੇ ਵਿੱਚ ਕੀ ਹੈਗਾ ਵੀ ਥੋੜ੍ਹਾ ਥੋੜ੍ਹਾ ਭਾਰ ਵਧਾਇਆ ਜਾਂਦਾ ਹੈਗਾ ਤਿੰਨ ਚਾਰ ਹਫ਼ਤੇ ਲਈ, ਠੀਕ ਹੈ। ਉਸ ਤੋਂ ਬਾਅਦ ਫਿਰ ਇੱਕ ਹਫ਼ਤਾ ਘੱਟ, ਫਿਰ ਰਿਕਵਰੀ ਟਾਈਮ ਹੋ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਹੋਣ ਲੱਗ ਜਾਂਦਾ, ਜਿਵੇਂ ਸਟੈਪ ਦਰ ਸਟੈਪ ਲਿਖਿਆ ਹੋਇਆ, ਠੀਕ ਹੈ। ਰੇਖਾ ਵਿਧੀ। ਇਸ ਰੇਖਾ ਵਿਧੀ ਵਿੱਚ ਸਿਖਲਾਈ ਲੋਡ ਨੂੰ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਅਤੇ ਨਿਰੰਤਰ, ਗ੍ਰੈਜੂਅਲ ਐਂਡ ਸਟੀਡੀਲੀ ਢੰਗ ਨਾਲ ਵਧਾਇਆ ਜਾਂਦਾ ਹੈ। ਫਰੀਕੁਐਂਸੀ ਮਾਤਰਾ ਹੈ ਜੋ ਅਸੀਂ ਕਿੰਨੀ ਵਾਰੀ ਸਿਖਲਾਈ ਕਰਦੇ ਹੈਗੇ, ਜਿਵੇਂ ਅਸੀਂ ਕੋਈ ਵੀ ਐਕਸਰਸਾਈਜ਼ ਕਰਦੇ ਹਾਂ ਨਾ, ਤਾਂ ਉਹਨੂੰ ਕਿੰਨੀ ਵਾਰੀ ਕਰਦੇ ਹਾਂ, ਉਹਨੂੰ ਕਹਿੰਦੇ ਨੇ ਫਰੀਕੁਐਂਸੀ, ਠੀਕ ਹੈ। ਇੰਟੈਂਸਿਟੀ, ਤੀਬਰਤਾ, ਸਾਡੀ ਸਿਖਲਾਈ ਸੈਸ਼ਨਾਂ ਦੀ ਕਿੰਨੀ ਤੀਬਰਤਾ ਹੈ, ਵੀ ਕਿੰਨੀ ਕੁ ਅਸੀਂ ਤਨਦੇਹੀ ਦੇ ਨਾਲ ਕੰਮ ਕਰਦੇ ਹਾਂ। ਟਾਈਮ, ਸਾਡੇ ਟ੍ਰੇਨਿੰਗ ਸੈਸ਼ਨਾਂ ਦਾ ਸਮਾਂ ਕਿੰਨਾ ਹੈ। ਟਾਈਪ, ਸਾਡੇ ਸੈਸ਼ਨਾਂ ਵਿੱਚ ਕੀ ਕੀ ਸ਼ਾਮਿਲ ਹੈਗਾ। ਅੱਗੇ ਹੈ ਨਿਰੰਤਰਤਾ ਦਾ ਸਿਧਾਂਤ। ਹੁਣ ਜੇ ਤੁਹਾਨੂੰ ਜਿਹੜਾ ਇੱਕ ਕੁਐਸਚਨ ਆਉਂਦਾ ਪੰਜ ਨੰਬਰ ਦਾ ਬੇਟੇ, ਛੋਟਾ ਕੁਐਸਚਨ ਮੈਂ ਨਾਲ ਨਾਲ ਦੱਸ ਰਹੀ ਹਾਂ ਤੁਹਾਨੂੰ, ਅਤੇ ਤੁਹਾਨੂੰ ਸਪੈਸ਼ਲ ਮੈਂ ਆਪਾਂ ਵਾਧੂ ਟਾਈਮ ਵੇਸਟ ਨਹੀਂ ਕਰਨਾ ਹੈਗਾ। ਜਿਹੜਾ ਇਹ ਜਿਹੜਾ ਸਿਖਲਾਈ ਦਾ ਪਹਿਲਾ ਸਿਧਾਂਤ ਹੈ, ਇਹ ਛੋਟੇ ਕੁਐਸਚਨਾਂ ਦੇ ਵਿੱਚ ਵੀ ਪੁੱਛਿਆ ਹੋਇਆ, ਜੋ ਤੁਹਾਡੇ ਪਿੱਛੇ ਕੁਐਸਚਨ ਆਹ ਬੈਂਕ ਬਣਿਆ ਹੋਇਆ ਇਸ ਚੈਪਟਰ ਦੇ, ਤਾਂ ਉਹਦੇ ਵਿੱਚ ਇਹ ਕੁਐਸਚਨ ਪੁੱਛਿਆ ਹੋਇਆ ਹੈਗਾ ਓਵਰਲੋਡ ਦਾ ਸਿਧਾਂਤ। ਇਹਦੇ ਵਿੱਚ ਫਿਰ ਆਪਾਂ ਸਾਰਾ ਲਿਖ ਦੇਣਾ, ਠੀਕ ਹੈ, ਧਿਆਨ ਰੱਖਣਾ ਹੈਗਾ। ਪੰਜ ਨੰਬਰ ਦਾ ਕੁਐਸਚਨ ਬੜੇ ਸੋਹਣੇ ਤਰੀਕੇ ਨਾਲ ਹੱਲ ਕਰਨਾ ਤਾਂ ਪੰਜ ਨੰਬਰ ਪੂਰੇ ਆ ਜਾਂਦੇ ਨੇ, ਠੀਕ ਹੈ।
ਅਤੇ ਦੂਸਰਾ ਜੋ ਸਿਧਾਂਤ ਹੈ, ਉਹ ਹੈ ਨਿਰੰਤਰਤਾ ਦਾ ਸਿਧਾਂਤ। ਇਹ ਵੀ ਜਿਹੜਾ ਤੁਹਾਡੇ ਛੋਟੇ ਕੁਐਸਚਨਾਂ 'ਚ ਵੀ ਆਊਗਾ ਅਤੇ ਵੱਡੇ 'ਚ ਵੀ ਆਪਾਂ ਨੇ ਲਿਖਣਾ ਲਿਖਣਾ, ਠੀਕ ਆ। ਤਾਂ ਪ੍ਰਿੰਸੀਪਲ ਆਫ ਕੰਟੀਨਿਊਟੀ, ਨਿਰੰਤਰਤਾ ਦਾ ਸਿਧਾਂਤ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਖੇਡਾਂ ਦੀ ਸਿਖਲਾਈ ਨਿਯਮਤ, ਲਗਾਤਾਰ ਅਤੇ ਸਥਿਰ ਹੋਣੀ ਚਾਹੀਦੀ ਹੈ, ਜੋ ਕਿ ਇੱਕ ਲੰਮੇ ਸਮੇਂ ਤੱਕ ਚੱਲਦੀ ਰਹੇ, ਅਤੇ ਇਹ ਜ਼ੋਰ ਦਿੰਦਾ ਹੈ ਇਹਨਾਂ ਗੱਲਾਂ 'ਤੇ। ਨਿਰੰਤਰਤਾ ਕੀ ਹੁੰਦੀ ਹੈ? ਵੀ ਜਿਹੜੀ ਗੱਲ ਕੰਮ ਅਸੀਂ ਲਗਾਤਾਰ ਕਰਦੇ ਰਹਿੰਦੇ ਹੈਗੇ, ਜਿਵੇਂ ਤੁਸੀਂ ਲਗਾਤਾਰ ਪੜ੍ਹਦੇ ਹੋ, ਠੀਕ ਆ, ਲਗਾਤਾਰ ਆਪਾਂ ਸਕੂਲ ਜਾਂ ਕਾਲਜ ਜਾਂਦੇ ਹੈਗੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਨਿਰੰਤਰਤਾ। ਅਤੇ ਇਹਦੇ ਲਈ ਜਿਹੜਾ ਹੈਗਾ ਕਿਹੜੀਆਂ ਕਿਹੜੀਆਂ ਗੱਲਾਂ 'ਤੇ ਜ਼ੋਰ ਦਿੱਤਾ ਜਾਂਦਾ ਹੈ? ਪ੍ਰਦਰਸ਼ਨ ਸੁਧਾਰ ਲਈ ਲੰਬੇ ਸਮੇਂ ਦੇ ਯਤਨ ਦੀ ਲੋੜ ਹੁੰਦੀ ਹੈ, ਜਿਵੇਂ ਇਹਦੇ ਤਾਂ ਆਹ ਇਹਦੇ ਵਿੱਚ ਦਿਖਾਇਆ ਹੋਇਆ ਹੈਗਾ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਟੇਬਲ ਬਣਾ ਸਕਦੇ ਹੋ। ਜੇ ਤੁਹਾਡੇ ਵਿੱਚ ਯੋਗਤਾ ਹੈਗੀ ਹੈ ਤਾਂ ਟੇਬਲ ਬਣਾ ਕੇ ਲਿਖੋਗੇ ਤਾਂ ਤੁਹਾਡਾ ਜਿਹੜਾ ਆਨਸਰ ਹੈ ਹੋਰ ਵੀ ਮਹੱਤਵਪੂਰਨ ਬਣ ਜਾਂਦਾ, ਹੋਰ ਵੀ ਇੰਪ੍ਰੈਸਿਵ ਬਣ ਜਾਂਦਾ, ਠੀਕ ਹੈ। ਸਿਖਲਾਈ ਵਿੱਚ ਅੰਤਰਾਲ ਜਾਂ ਲੰਬੀ ਬ੍ਰੇਕ ਤਰੱਕੀ ਨੂੰ ਘਟਾ ਦਿੰਦੀ ਹੈ ਅਤੇ ਪ੍ਰਦਰਸ਼ਨ ਵਿੱਚ ਗਿਰਾਵਟ ਲਿਆ ਸਕਦੀ ਹੈ। ਹੁਣ ਉਹ ਕੀ ਕਹਿੰਦਾ ਵੀ ਪਹਿਲੇ ਦੇ ਵਿੱਚ ਤਾਂ ਕੀ ਹੈ ਵੀ ਲੰਮੇ ਸਮੇਂ ਲਈ ਯਤਨ ਕਰਨਾ, ਪਰ ਕਹਿੰਦਾ ਵੀ ਜੇਕਰ ਬ੍ਰੇਕ ਪਾ ਦੇਵੇ, ਮਤਲਬ ਆਪਾਂ ਵਿੱਚ ਛੱਡਤਾ ਕੰਮ, ਹੈ ਨਾ, ਤਾਂ ਫਿਰ ਉਹਦੇ ਨਾਲ ਕੀ ਹੁੰਦਾ? ਪ੍ਰਦਰਸ਼ਨ ਦੇ ਵਿੱਚ ਗਿਰਾਵਟ ਆਉਂਦੀ ਹੈ। ਜਿਵੇਂ ਆਪਾਂ ਕੋਈ ਪ੍ਰੈਕਟਿਸ ਕਰਦੇ ਹਾਂ, ਹੈ ਨਾ, ਇਹ ਆਪਾਂ ਨੂੰ ਪਤਾ ਹੀ ਆ ਕਿ ਅਸੀਂ ਜਦੋਂ ਤੱਕ ਪ੍ਰੈਕਟਿਸ ਕਰਦੇ ਰਹੇ, ਚਲੋ ਤੁਸੀਂ ਜੇ ਰੇਸ ਲਾਉਂਦੇ ਆ, ਹੈ ਨਾ, ਜਾਂ ਕੋਈ ਵੀ ਖੇਡ ਖੇਡਦੇ ਹੋ, ਲਗਾਤਾਰ ਖੇਡਦੇ ਰਹਿੰਦੇ ਤਾਂ ਤੁਹਾਡੀ ਖੇਡ ਜਿਹੜੀ ਹੈਗੀ ਆ ਉਹ ਵਧੀਆ ਹੁੰਦੀ ਹੈ, ਉਹਦੇ 'ਚ ਸੁਧਾਰ ਆਉਂਦਾ। ਪਰ ਜੇ ਤੁਸੀਂ ਵਿਚਾਲੇ ਛੱਡ ਦਿੰਦੇ ਹੋ ਤਾਂ ਫਿਰ ਕੀ ਹੁੰਦਾ? ਪ੍ਰਦਰਸ਼ਨ ਘਟੀਆ ਹੋ ਜਾਂਦਾ ਹੈ। ਅਤੇ ਨਿਰੰਤਰਤਾ ਦੇ ਸਿਧਾਂਤ ਦੇ ਵਿੱਚ ਅਗਲਾ ਜੋ ਹੈ ਉਹ ਹੈ ਹੁਨਰ ਅਤੇ ਤੰਦਰੁਸਤੀ ਨੂੰ ਨਿਰੰਤਰ ਅਤੇ ਆਪਦੇ ਅਭਿਆਸ ਦੁਆਰਾ ਬਣਾਈ ਰੱਖਣਾ ਅਤੇ ਵਿਕਸਿਤ ਕਰਨਾ। ਅਤੇ ਇਹਦੇ ਵਿੱਚ ਕੀ ਹੈਗਾ ਕਿ ਜਿਹੜੀ ਸਾਡੀ ਸਰੀਰਕ ਤੰਦਰੁਸਤੀ ਵੀ ਜ਼ਰੂਰੀ ਹੈ ਅਤੇ ਨਾਲੋਂ ਨਾਲ ਅਸੀਂ ਜੋ ਖੇਡ ਖੇਡ ਰਹੇ ਹੈਗੇ ਉਹਦੇ ਵਿੱਚ ਜਿੰਨੇ ਕੁ ਟੈਕਟਸ ਨੇ ਉਹਨਾਂ ਨੂੰ ਨਾਲੋਂ ਨਾਲ ਆਪਾਂ ਬਣਾ ਕੇ ਹੀ ਰੱਖਣਾ ਹੈਗਾ। ਹੁਣ ਇਹ ਇਸ ਤਰੀਕੇ ਦੇ ਨਾਲ ਤੁਸੀਂ ਇਹ ਬਣਾ ਸਕਦੇ ਹੈਗੇ ਹੋ ਟੇਬਲ, ਠੀਕ ਆ। ਅੱਗੇ ਹੈ ਇਹਦਾ ਇਸੇ ਦਾ ਪੁਆਇੰਟ, ਤਾਕਤ, ਸਹਿਣਸ਼ੀਲਤਾ ਜਾਂ ਤਕਨੀਕ ਵਿੱਚ ਅਨੁਕੂਲਤਾ ਅਤੇ ਸੁਧਾਰਾਂ ਲਈ ਵਾਰ-ਵਾਰ ਅਤੇ ਨਿਯਮਤ ਉਤੇਜਨਾ ਦੀ ਲੋੜ ਹੁੰਦੀ ਹੈ। ਵੀ ਮਤਲਬ ਕਹਿਣ ਦਾ ਮਾਨਸਿਕ ਤੌਰ 'ਤੇ ਵੀ ਜਿਹੜਾ ਸਿੱਖਿਆਰਥੀ ਹੈਗਾ ਉਸ ਨੂੰ ਤਿਆਰ ਰਹਿਣਾ ਚਾਹੀਦਾ, ਵੱਧ ਤੋਂ ਵੱਧ ਕੌਸ਼ਲ ਸਿੱਖਾਂ, ਵੱਧ ਤੋਂ ਵੱਧ ਆਪਣੀ ਜੋ ਟੈਕਨੀਕਸ ਨੇ ਉਹਨਾਂ ਦੇ ਵਿੱਚ ਸੁਧਾਰ ਲਿਆਵਾਂ। ਸਧਾਰਨ ਸ਼ਬਦਾਂ 'ਚ ਅਸੀਂ ਕਹਿ ਸਕਦੇ ਹੈਗੇ ਹਾਂ ਕਿ ਇੱਕ ਖਿਡਾਰੀ ਦੇ ਲਈ ਕੋਈ ਵਿਰਾਮ ਨਹੀਂ, ਕੋਈ ਰੋਕ ਨਹੀਂ, ਨਿਯਮਤ ਸਿਖਲਾਈ ਜਾਰੀ ਰੱਖੋ ਤਾਂ ਜੋ ਸੁਧਾਰ ਹੁੰਦਾ ਰਹੇ। ਇਹ ਲਾਈਨਾਂ ਯਾਦ ਰੱਖਣੀਆਂ ਨੇ। ਵਿਰਾਮ ਹੁੰਦਾ ਵੀ ਆਰਾਮ ਕਰਨਾ, ਠੀਕ ਹੈ। ਤੀਸਰਾ ਸਿਧਾਂਤ ਹੈ ਵਿਅਕਤੀਗਤ ਅੰਤਰ ਦਾ ਸਿਧਾਂਤ, principles of difference of individuality. ਹੁਣ ਇਹਦਾ ਮਤਲਬ ਕੀ ਹੈਗਾ ਕਿ ਹਰੇਕ ਵਿਅਕਤੀ ਦੂਜੇ ਨਾਲੋਂ ਵੱਖਰਾ ਹੈ। ਜਿਵੇਂ ਆਪਾਂ ਜਾਣਦੇ ਹੈਗੇ ਸਾਰੇ ਕਿ ਚਾਹੇ ਉਹ ਜੁੜਵਾਂ ਭੈਣ ਭਰਾ ਹੋਣ, ਜੁੜਵਾਂ ਭਰਾ ਹੋਣ, ਤਾਂ ਵੀ ਉਹਨਾਂ ਦੇ ਸੁਭਾਅ ਦੇ ਵਿੱਚ, ਉਹਨਾਂ ਦੀਆਂ ਸਮਰੱਥਾਵਾਂ ਦੇ ਵਿੱਚ ਸਰੀਰਕ ਅਤੇ ਮਾਨਸਿਕ ਰੂਪ ਦੇ ਵਿੱਚ ਅੰਤਰ ਹੁੰਦਾ ਹੀ ਹੁੰਦਾ ਹੈ। ਤਾਂ ਇਹ ਪੁਆਇੰਟ ਇਸ ਗੱਲ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਹੈਗਾ ਕਿ ਇਸ ਸੰਸਾਰ ਵਿੱਚ ਕੋਈ ਦੋ ਲੋਕ ਇੱਕੋ ਜਿਹੇ ਨਹੀਂ ਹੁੰਦੇ। ਇਸ ਲਈ ਸਮਾਜਿਕ ਸਿਖਲਾਈ ਵਿੱਚ ਹਰੇਕ ਕੋਚ ਦਾ ਟ੍ਰੇਨਿੰਗ ਦਾ ਅਲੱਗ-ਅਲੱਗ ਅੰਦਾਜ਼ ਹੁੰਦਾ ਹੈ। ਇਸੇ ਤਰ੍ਹਾਂ ਹਰੇਕ ਟ੍ਰੇਨਰ ਖੇਡਾਂ ਦੀ ਟ੍ਰੇਨਿੰਗ ਉੱਤੇ ਆਪਣੀ ਨਜ਼ਰ ਰੱਖਦਾ ਹੈ। ਟ੍ਰੇਨਿੰਗ ਸ਼ੁਰੂ ਕਰਨ ਤੋਂ ਪਹਿਲਾਂ ਖਿਡਾਰੀ ਦੀ ਉਮਰ, ਲਿੰਗ, ਸਰੀਰਕ ਢਾਂਚਾ, ਮਾਨਸਿਕ ਪੱਧਰ, ਰੁਚੀਆਂ, ਮੌਜੂਦਾ ਫਿਟਨੈਸ ਦਾ ਦਰਜਾ, ਤਕਨੀਕੀ ਤਜਰਬਾ, ਭਾਰ ਝੱਲਣ ਦੀ ਸਮਰੱਥਾ, ਕੈਪੇਬਿਲਿਟੀ ਟੂ ਬੀਅਰ the load ਦਾ ਸਹੀ ਤੌਰ 'ਤੇ ਮੁਲਾਂਕਣ ਕਰਨਾ ਚਾਹੀਦਾ। ਮਤਲਬ ਪਹਿਲਾਂ ਜਿਹੜਾ ਹੈ ਖਿਡਾਰੀ ਸਿੱਖਣ ਲੱਗਦਾ ਤਾਂ ਉਹਦੇ ਲਈ ਆਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਜੋ ਉਹਦਾ ਟ੍ਰੇਨ ਟ੍ਰੇਨਰ ਹੈਗਾ ਜਾਂ ਕੋਚ ਹੈਗਾ, ਠੀਕ ਹੈ, ਕਿਉਂਕਿ ਹਰੇਕ ਖਿਡਾਰੀ ਇੱਕ ਦੂਜੇ ਨਾਲੋਂ ਵੱਖਰਾ ਹੈ ਅਤੇ ਇੱਕ ਖਿਡਾਰੀ ਲਈ ਬਣਾਇਆ ਗਿਆ ਸਿਖਲਾਈ ਸ਼ਡਿਊਲ ਕਿਸੇ ਹੋਰ ਖਿਡਾਰੀ ਲਈ ਠੀਕ ਨਹੀਂ ਹੋ ਸਕਦਾ ਅਤੇ ਇਹ ਸਾਰੇ ਵਿਅਕਤੀਗਤ ਅੰਤਰ ਖੇਡਾਂ ਦੀ ਟ੍ਰੇਨਿੰਗ ਦੇਣ ਸਮੇਂ ਧਿਆਨ ਵਿੱਚ ਰੱਖਣੇ ਚਾਹੀਦੇ ਹੈਗੇ ਨੇ। ਤਾਂ ਅਗਲਾ ਜੋ ਪੁਆਇੰਟ ਹੈ, ਇਹ ਵੀ ਬੇਟੇ ਛੋਟੇ ਪ੍ਰਸ਼ਨ ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਤਾਂ ਤੁਸੀਂ ਇਹਨੂੰ ਵੀ ਚੰਗੀ ਤਰ੍ਹਾਂ ਯਾਦ ਕਰਨਾ ਹੈਗਾ, ਠੀਕ ਹੈ। ਅਤੇ ਅਗਲਾ ਜੋ ਸਿਧਾਂਤ ਹੈ, ਉਹ ਹੈ ਪ੍ਰਗਤੀਸ਼ੀਲ ਵਿਸ਼ੇਸ਼ੀਕਰਨ ਦਾ ਸਿਧਾਂਤ, ਪ੍ਰਿੰਸੀਪਲ ਆਫ ਪ੍ਰੋਗਰੈਸਿਵ ਸਪੈਸ਼ਲਾਈਜੇਸ਼ਨ। ਇਸ ਸਿਧਾਂਤ ਅਨੁਸਾਰ ਸ਼ੁਰੂਆਤੀ ਸਿਖਲਾਈ ਦੌਰਾਨ ਖਿਡਾਰੀਆਂ ਦੀ ਆਮ ਫਿਟਨੈਸ 'ਤੇ ਧਿਆਨ ਦੇਣ ਦੀ ਲੋੜ ਹੈ ਅਤੇ ਇਹ ਖਿਡਾਰੀਆਂ ਦੇ ਸਮੁੱਚੇ ਵਿਕਾਸ ਲਈ ਲਾਭਦਾਇਕ ਹੁੰਦਾ ਹੈ ਅਤੇ ਭਵਿੱਖ ਵਿੱਚ ਚੰਗੇ ਪ੍ਰਦਰਸ਼ਨ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਤਰੀਕੇ ਨਾਲ ਖਿਡਾਰੀਆਂ ਦੀ ਅੰਦਰੂਨੀ ਪ੍ਰਤਿਭਾ ਅਤੇ ਹੁਨਰ ਨੂੰ ਖੋਜਣਾ ਜਾਂ ਲੱਭਣਾ ਆਸਾਨ ਹੋ ਜਾਂਦਾ ਹੈ। ਖੋਜਣਾ ਹੁੰਦਾ ਲੱਭਣਾ। ਇਸ ਪ੍ਰਕਿਰਿਆ ਦੇ ਨਾਲ ਖਿਡਾਰੀਆਂ ਨੂੰ ਬਾਅਦ ਦੇ ਪੜਾਅ ਵਿੱਚ ਸਿਖਲਾਈ ਦੇਣਾ ਆਸਾਨ ਹੋ ਜਾਂਦਾ ਹੈ ਅਤੇ ਇਹ ਖਿਡਾਰੀਆਂ ਅਤੇ ਉਹਨਾਂ ਦੇ ਪ੍ਰਦਰਸ਼ਨ 'ਤੇ ਲੰਮੇ ਸਮੇਂ ਤੱਕ ਪ੍ਰਭਾਵ ਪਾਉਂਦਾ ਹੈਗਾ। ਤੋਂ ਅਗਲਾ ਜੋ ਸਿਧਾਂਤ ਹੈ, ਉਹ ਹੈ ਪ੍ਰਗਤੀਸ਼ੀਲ ਵਿਕਾਸ ਦਾ ਸਿਧਾਂਤ, ਪ੍ਰਿੰਸੀਪਲ ਆਫ ਪ੍ਰੋਗਰੈਸਿਵ ਡਿਵੈਲਪਮੈਂਟ। ਇਹ ਭਾਰ ਨੂੰ ਵਧਾਉਣ ਦੀ ਪ੍ਰਤੀਕਿਰਿਆ 'ਤੇ ਜ਼ੋਰ ਦਿੰਦਾ ਹੈ, ਜਿਸ ਦਾ ਮਤਲਬ ਇਹ ਹੈ ਖਿਡਾਰੀਆਂ 'ਤੇ ਭਾਰ ਕਦਮ ਦਰ ਕਦਮ ਵਧਾਇਆ ਜਾਣਾ ਚਾਹੀਦਾ ਹੈ। ਸ਼ੁਰੂਆਤੀ ਪੜਾਅ ਦੇ ਵਿੱਚ ਜੋ ਭਾਰ ਹੈ ਉਹ ਦੇਣਾ ਕਦੇ ਵੀ ਸਥਾਈ ਨਹੀਂ ਹੋ ਸਕਦਾ ਅਤੇ ਇਹ ਚੰਗੇ ਪ੍ਰਦਰਸ਼ਨ ਦੇ ਵਿੱਚ ਮਦਦਗਾਰ ਨਹੀਂ ਹੁੰਦਾ। ਇਸ ਦੌਰਾਨ ਖਿਡਾਰੀਆਂ ਦੇ ਪ੍ਰਦਰਸ਼ਨ ਜਿਹੜਾ ਹੈ ਉਹ ਘਟਣ ਲੱਗਦਾ ਹੈ। ਇਸ ਨਾਲ ਭਾਰ ਵਧਾਉਣਾ ਹੌਲੀ ਹੌਲੀ, ਇਸ ਲਈ ਭਾਰ ਵਧਾਉਣਾ ਹੌਲੀ ਹੌਲੀ ਅਤੇ ਸਥਿਰ ਪ੍ਰਕਿਰਿਆ ਹੋਣੀ ਚਾਹੀਦੀ, ਵੀ ਇੱਕਦਮ ਨਹੀਂ ਜਿਹੜਾ ਹੈਗਾ ਭਾਰ ਵਧਾਉਣਾ ਹੈਗਾ, ਸਗੋਂ ਪ੍ਰਗਤੀਸ਼ੀਲ ਢੰਗ ਦੇ ਨਾਲ ਵੀ ਹੌਲੀ ਹੌਲੀ ਜਿਹੜਾ ਹੈ ਕਿਸੇ ਵੀ ਜਿਹੜਾ ਸਿੱਖਿਆਰਥੀ ਹੈ ਉਹਦੇ ਉੱਤੇ ਜਿਹੜਾ ਲੋਡ ਹੈ ਜਾਂ ਜਿਵੇਂ ਭਾਰ ਚੁੱਕਣ ਦੀ ਸਮਰੱਥਾ ਹੈ, ਉਹ ਹੌਲੀ ਹੌਲੀ ਵਧਾਉਣੀ ਚਾਹੀਦੀ ਹੈਗੀ ਹੈ। ਅਤੇ ਅੱਗੇ ਤੁਹਾਡਾ ਟੇਬਲ ਹੈਗਾ, ਤੁਸੀਂ ਇਹਦੇ ਅਕੋਰਡਿੰਗਲੀ ਸਿੱਖ ਦੇਖ ਸਕਦੇ ਹੈਗੇ। ਤਾਂ ਅੱਗੇ ਹੈਗਾ ਤੁਹਾਡਾ ਵਿਸ਼ੇਸ਼ੀਕਰਨ, ਇਹ ਹੈ ਪ੍ਰਿੰਸੀਪਲ ਆਫ ਸਪੈਸ਼ਲਾਈਜੇਸ਼ਨ। ਹੁਣ ਇਸ ਵਿਸ਼ੇਸ਼ੀਕਰਨ ਕੀ ਹੁੰਦਾ ਵੀ ਹਰੇਕ ਜਿਹੜਾ ਖਿਡਾਰੀ ਹੈ ਦੂਜਿਆਂ ਨਾਲੋਂ ਵੱਖਰਾ ਹੈ, ਮਤਲਬ ਹਰੇਕ ਖਿਡਾਰੀ ਦੇ ਵਿੱਚ ਕਿਸੇ ਪੱਖ ਤੋਂ ਖਾਸ ਵਿਸ਼ੇਸ਼ਤਾ ਹੋ ਸਕਦੀ ਹੈਗੀ ਹੈ। ਤਾਂ ਇਸ ਸਿਧਾਂਤ ਦਾ ਮਤਲਬ ਇਹ ਹੈ ਕਿ ਇੱਕੋ ਜਿਹੀਆਂ ਖੇਡਾਂ ਦੇ ਖਿਡਾਰੀਆਂ ਦੀਆਂ ਲੋੜਾਂ ਵੀ ਵੱਖੋ ਵੱਖ ਹੁੰਦੀਆਂ ਨੇ, ਜਿਵੇਂ ਕਿ ਲੰਮੀ ਦੌੜ ਦੇ ਦੌੜਾਕਾਂ ਅਤੇ ਹੋਰ ਖੇਡਾਂ ਦੇ ਖਿਡਾਰੀ ਵੱਖੋ ਵੱਖਰੇ ਤਰ੍ਹਾਂ ਦੀਆਂ ਲੋੜਾਂ ਰੱਖਦੇ ਨੇ। ਕਿਸੇ ਨੂੰ ਤਾਕਤ ਦੀ ਵੱਧ ਲੋੜ ਹੁੰਦੀ ਹੈ ਅਤੇ ਕਿਸੇ ਨੂੰ ਤੇਜ਼ੀ ਦੀ। ਅਤੇ ਇਹੀ ਨਿਯਮ ਫੁੱਟਬਾਲ, ਕ੍ਰਿਕਟ, ਵਾਲੀਬਾਲ, ਹਾਕੀ ਆਦਿ ਖੇਡਾਂ ਦੇ ਵਿੱਚ ਵੀ ਲੋੜ ਮੰਨੀ ਜਾਂਦੀ ਹੈਗੀ ਹੈ। ਅਤੇ ਹਰੇਕ ਖਿਡਾਰੀ ਨੂੰ ਆਪਣੀ ਖੇਡ ਲਈ ਵੱਖਰੇ ਢੰਗ ਨਾਲ ਤਿਆਰ ਹੋਣਾ ਪੈਂਦਾ ਹੈ ਅਤੇ ਇਸ ਲਈ ਸਿਖਲਾਈ ਸਮੇਂ ਵੀ ਜਿਹੜਾ ਖਿਡਾਰੀ ਦੇ ਯੋਗਦਾਨ ਅਤੇ ਉਸ ਦੀਆਂ ਮੁੱਖ ਲੋੜਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈਗਾ।
ਤਾਂ ਅਗਲਾ ਸਿਧਾਂਤ ਹੈ ਵਿਭਿੰਨ ਦਾ ਦਾ ਸਿਧਾਂਤ, ਪ੍ਰਿੰਸੀਪਲ ਆਫ ਵੈਰਾਈਟੀ। ਇਸ ਸਿਧਾਂਤ ਮੁਤਾਬਕ ਖਿਡਾਰੀਆਂ ਨੂੰ ਆਪਣੀ ਸਿਖਲਾਈ ਦੇ ਵਿੱਚ ਵੱਖੋ ਵੱਖਰੇ ਤਰੀਕਿਆਂ ਦੀ ਲੋੜ ਹੁੰਦੀ ਹੈ ਤਾਂ ਜੋ ਉਹ ਬੋਰ ਨਾ ਹੋਣ, ਖੁਸ਼ ਰਹਿਣ ਅਤੇ ਪ੍ਰੇਰਿਤ ਵੀ ਰਹਿਣ। ਉਦਾਹਰਨ ਵਜੋਂ ਐਰੋਬਿਕ ਟ੍ਰੇਨਿੰਗ ਹੈ ਜਿਹੜੀ, ਇਸ ਦੇ ਕਈ ਰੂਪ ਹੁੰਦੇ ਨੇ। ਅਸੀਂ ਤੈਰਾਕੀ, ਦੌੜਨਾ, ਸਾਈਕਲਿੰਗ ਅਤੇ ਸਰਕਟ ਸਿਖਲਾਈ ਵਰਗੀਆਂ ਕਈ ਗਤੀਵਿਧੀਆਂ ਦੇ ਨਾਲ ਐਰੋਬਿਕ ਸਿਸਟਮ ਦੀ ਸਿਖਲਾਈ ਕਰ ਸਕਦੇ ਹਾਂ। ਤਾਕਤ ਦੀ ਟ੍ਰੇਨਿੰਗ ਵਿੱਚ ਵੀ ਵੱਖੋ ਵੱਖਰੇ ਤਰੀਕੇ ਵਰਤੇ ਜਾਂਦੇ ਨੇ। ਆਈਸੋਮੈਟ੍ਰਿਕ ਅਤੇ ਆਈਸੋਟੈਨਿਕ ਟੋਨਿਕ ਤਰੀਕੇ ਤਾਕਤ ਵਧਾਉਂਦੇ ਨੇ, ਪਰੰਤੂ ਇਹ ਵੱਖ-ਵੱਖ ਸਮੱਗਰੀ ਜਿਵੇਂ ਕਿ ਫ੍ਰੀ ਵੇਟਸ, ਇਲਾਸਟਿਕ ਬੈਂਡਸ ਅਤੇ ਹਾਈਡ੍ਰੋਲਿਕ ਡਿਵਾਈਸਿਸ ਜਿਹੜੀਆਂ ਨੇ ਉਹ ਵਰਤੀਆਂ ਜਾਂਦੀਆਂ ਨੇ ਅਤੇ ਇਹਦੇ ਨਾਲ ਜਿਹੜਾ ਹੈ ਵੱਖੋ ਵੱਖਰੇ ਜਿਹੜੇ ਖਿਡਾਰੀ ਨੇ ਉਹ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਸਿਖਲਾਈ ਪ੍ਰਾਪਤ ਕਰ ਸਕਦੇ ਹੈਗੇ ਨੇ। ਆਰਾਮ ਅਤੇ ਸੁਧਾਰ ਦਾ ਸਿਧਾਂਤ। ਖਿਡਾਰੀਆਂ ਦੇ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਰਾਮ ਅਤੇ ਸੁਧਾਰ ਬੜੇ ਜ਼ਰੂਰੀ ਹੁੰਦੇ ਨੇ। ਭਾਰੀ ਅਭਿਆਸ ਦੇ ਦੌਰਾਨ ਸਰੀਰ ਨੂੰ ਠੀਕ ਰੱਖਣ ਦੇ ਲਈ ਸਿਖਲਾਈ ਦੇ ਦੌਰਾਨ ਆਰਾਮ ਲੈਣਾ ਜ਼ਰੂਰੀ ਹੈ। ਜਦੋਂ ਅਸੀਂ ਆਰਾਮ ਕਰਦੇ ਹੈਗੇ ਹਾਂ ਤਾਂ ਸਾਡਾ ਸਰੀਰ ਮੁੜ ਤੋਂ ਤੰਦਰੁਸਤ ਹੁੰਦਾ ਹੈ ਅਤੇ ਪਹਿਲਾਂ ਨਾਲੋਂ ਵੱਧ ਮਜ਼ਬੂਤ ਹੁੰਦਾ ਹੈ। ਮਤਲਬ ਕਹਿਣ ਦਾ ਭਾਵ ਕੀ ਹੈਗਾ ਵੀ ਜਿਹੜਾ ਭਾਰੀ ਅਭਿਆਸ ਦੇ ਦੌਰਾਨ ਕੁਝ ਸਮੇਂ ਬਾਅਦ ਆਰਾਮ ਦੀ ਲੋੜ ਹੁੰਦੀ ਹੈ, ਜਿਸ ਦੇ ਨਾਲ ਕੀ ਹੁੰਦਾ ਹੈ, ਖਿਡਾ ਜਿਹੜਾ ਖਿਡਾਰੀ ਦੀ ਖੇਡ ਹੈ ਜਿਹੜੀ ਉਸ ਦੇ ਵਿੱਚ ਸੁਧਾਰ ਆਉਂਦਾ ਹੈ। ਇਹ ਹੈ ਆਰਾਮ ਅਤੇ ਸੁਧਾਰ ਦਾ ਸਿਧਾਂਤ। ਇਹ ਛੋਟੇ ਕੁਐਸਚਨ ਦੇ ਰੂਪ ਦੇ ਵਿੱਚ ਵੀ ਪੁੱਛਿਆ ਜਾ ਸਕਦਾ ਹੈਗਾ। ਇਸ ਕੁਐਸਚਨ ਦੇ ਲੈਸਨ ਦੇ ਐਂਡ ਦੇ ਵਿੱਚ ਛੋਟੇ ਕੁਐਸਚਨਾਂ ਦੇ ਵਿੱਚ ਪੁੱਛਿਆ ਗਿਆ ਹੈਗਾ। ਸੌਖਾ ਹੀ ਹੈ, ਤੁਸੀਂ ਇਹ ਵੀ ਯਾਦ ਕਰ ਸਕਦੇ ਹੋ, ਠੀਕ ਹੈ। ਸਰਗਰਮ ਭਾਗੀਦਾਰੀ ਦਾ ਸਿਧਾਂਤ, ਪ੍ਰਿੰਸੀਪਲ ਆਫ ਐਕਟਿਵ ਇੰਪਰੂਵਮੈਂਟ। ਸਿਖਲਾਈ ਦਾ ਵੱਧ ਤੋਂ ਵੱਧ ਫਾਇਦਾ ਲੈਣ ਦੇ ਲਈ ਸਰਗਰਮ ਸ਼ਮੂਲੀਅਤ ਜ਼ਰੂਰੀ ਹੈ। ਸਰਗਰਮ ਸ਼ਮੂਲੀਅਤ ਕੀ ਹੁੰਦੀ ਹੈ? ਐਕਟਿਵ ਪਾਰਟੀਸਪੇਸ਼ਨ। ਮਤਲਬ ਜਿਵੇਂ ਆਪਾਂ ਕੋਈ ਵੀ ਖੇਡ ਖੇਡਣੀ ਸ਼ੁਰੂ ਕਰਦੇ ਹੈਗੇ ਹਾਂ ਵੀ ਉਹਨੂੰ ਲਗਾਤਾਰ ਖੇਡੀਏ। ਹੁਣ ਜੇਕਰ ਇਹ ਆ ਵੀ ਇੱਕ ਦਿਨ ਖੇਡ ਲਿਆ, ਦਸ ਦਿਨ ਨਹੀਂ ਖੇਡਿਆ, ਫਿਰ ਉਹਨੂੰ ਅਸੀਂ ਸਰਗਰਮ ਸ਼ਮੂਲੀਅਤ ਨਹੀਂ ਕਹਿ ਸਕਦੇ, ਐਕਟਿਵ ਇਨਵੋਲਵਮੈਂਟ ਨਹੀਂ ਕਹਿ ਸਕਦੇ, ਠੀਕ ਹੈ। ਇੱਕ ਐਥਲੀਟ ਦਾ ਪ੍ਰਦਰਸ਼ਨ ਹੈ ਜਿਹੜਾ ਸਿਖਲਾਈ ਪ੍ਰੋਗਰਾਮ ਪ੍ਰਤੀ ਉਸਦੇ ਯਤਨ ਅਤੇ ਅਭਿਆਸ 'ਤੇ ਨਿਰਭਰ ਕਰਦਾ ਹੈ। ਜਦੋਂ ਕੋਈ ਖਿਡਾਰੀ ਸਿਖਲਾਈ ਪ੍ਰੋਗਰਾਮਾਂ ਦੇ ਵਿੱਚ ਵਿਅਕਤੀਗਤ ਤੌਰ 'ਤੇ ਸਰਗਰਮੀ ਨਾਲ ਹਿੱਸਾ ਲੈਂਦਾ ਹੈ ਤਾਂ ਉਹ ਸਿਖਲਾਈ ਪ੍ਰੋਗਰਾਮਾਂ ਨੂੰ ਸਫਲਤਾਪੂਰਵਕ ਅਤੇ ਲਗਨ ਦੇ ਨਾਲ ਪੂਰਾ ਕਰਦਾ ਹੈਗਾ। ਅੱਗੇ ਹੈ ਸਪਸ਼ਟਤਾ ਦਾ ਸਿਧਾਂਤ, ਪ੍ਰਿੰਸੀਪਲ ਆਫ ਕਲੀਅਰਟੀ। ਸਪਸ਼ਟਤਾ ਦੇ ਸਿਧਾਂਤ ਦਾ ਮਤਲਬ ਇਹ ਹੈ ਕਿ ਖਿਡਾਰੀਆਂ ਨੂੰ ਟ੍ਰੇਨਿੰਗ ਪ੍ਰੋਗਰਾਮ, ਤਕਨੀਕਾਂ ਅਤੇ ਰਣਨੀਤੀਆਂ ਬਾਰੇ ਸਪਸ਼ਟ ਅਤੇ ਲਾਭਦਾਇਕ ਹਦਾਇਤਾਂ ਜਾਂ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਉਹ ਆਪਣਾ ਪ੍ਰਦਰਸ਼ਨ ਵਧਾ ਸਕਣ। ਜੋ ਕਿ ਸਪਸ਼ਟ ਨਿਰਦੇਸ਼ ਨਹੀਂ ਮਿਲਦੇ ਤਾਂ ਟ੍ਰੇਨਿੰਗ ਪ੍ਰੋਗਰਾਮ ਆਪਣੀ ਪ੍ਰਭਾਵਸ਼ੀਲਤਾ ਗੁਆ ਬੈਠਦੇ ਨੇ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਜਿਹੜੇ ਖਿਡਾਰੀਆਂ ਨੂੰ ਦੇ ਟ੍ਰੇਨਿੰਗ ਪ੍ਰੋਗਰਾਮ ਹੋਣੇ ਚਾਹੀਦੇ ਨੇ, ਟੈਕਨੀਕਾਂ ਅਤੇ ਜੋ ਟੈਕਟਸ ਉਹਨਾਂ ਨੇ ਅਪਣਾਉਣੇ ਉਹਨਾਂ ਬਾਰੇ ਸਪਸ਼ਟ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਉਹ ਆਪਣੀ ਜਿਹੜੀ ਖੇਡ ਹੈ ਉਹਦੇ ਵਿੱਚ ਸੁਧਾਰ ਲਿਆ ਸਕਦੇ ਨੇ। ਨਤੀਜੇ ਦੀ ਪੱਕੀ ਗਰੰਟੀ ਦਾ ਸਿਧਾਂਤ, principle of ensuring the result. ਹਰੇਕ ਅਭਿਆਸ ਅਤੇ ਕੋਸ਼ਿਸ਼ ਤੋਂ ਪਿੱਛੋਂ ਨਤੀਜਾ ਦੇਖਣਾ ਜ਼ਰੂਰੀ ਹੈ। ਖੇਡਾਂ ਦੀ ਟ੍ਰੇਨਿੰਗ ਦੇ ਵਿੱਚ ਟ੍ਰੇਨਿੰਗ ਪ੍ਰੋਗਰਾਮ ਦੇ ਨਤੀਜਿਆਂ ਨੂੰ ਚੈੱਕ ਕਰਨਾ ਬੜਾ ਮਹੱਤਵਪੂਰਨ ਹੈ ਅਤੇ ਸਿਖਲਾਈ ਪ੍ਰੋਗਰਾਮ ਇਸ ਤਰ੍ਹਾਂ ਤਿਆਰ ਕੀਤੇ ਜਾਣ ਕਿ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਵਧੀਆ ਨਤੀਜੇ ਮਿਲਣ। ਕਈ ਵਾਰ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਖਿਡਾਰੀ ਚੰਗਾ ਪ੍ਰਦਰਸ਼ਨ ਕਰਨ ਖਿਡਾਰੀ ਚੰਗਾ ਪ੍ਰਦਰਸ਼ਨ ਕਰਨ ਦੇ ਵਿੱਚ ਅਸਫਲ ਹੋ ਸਕਦਾ ਹੈ ਅਤੇ ਫਿਰ ਉਹ ਇਸ ਗੱਲ ਤੋਂ ਨਿਰਾਸ਼ ਵੀ ਹੋ ਜਾਂਦਾ ਅਤੇ ਟ੍ਰੇਨਿੰਗ ਵਿੱਚ ਦਿਲਚਸਪੀ ਉਹਦੀ ਘੱਟ ਜਾਂਦੀ ਹੈ। ਅਤੇ ਇਸ ਸਥਿਤੀ ਦੇ ਵਿੱਚ ਕੋਚ ਅਤੇ physical education ਅਧਿਆਪਕਾਂ ਦੀ ਜ਼ਿੰਮੇਵਾਰੀ ਇਹ ਹੈ ਕਿ ਉਹ ਖਿਡਾਰੀਆਂ ਨੂੰ ਪ੍ਰੇਰਿਤ ਕਰਨ, ਹੌਸਲਾ ਦੇਣ ਅਤੇ ਸਿਖਲਾਈ ਜਾਰੀ ਰੱਖਣ ਦੇ ਲਈ ਉਤਸ਼ਾਹਿਤ ਕਰਨ, ਤਾਂ ਜੋ ਉਹ ਆਪਣੇ ਉੱਚ ਪੱਧਰੀ ਪ੍ਰਦਰਸ਼ਨ ਨੂੰ ਪ੍ਰਾਪਤ ਕਰ ਸਕਣ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਜਦੋਂ ਕੋਈ ਵੀ ਟ੍ਰੇਨਿੰਗ ਹੁੰਦੀ ਆ ਤਾਂ ਫਿਰ ਕਈ ਵਾਰ ਜਿਹੜੇ ਸਿਖਿਆਰਥੀ ਨੇ ਚੰਗੀ ਤਰ੍ਹਾਂ ਨਹੀਂ ਸਿੱਖ ਸਕਦੇ, ਅਸਫਲ ਹੋ ਜਾਂਦੇ ਨੇ, ਤਾਂ ਫਿਰ ਉਹ ਨਿਰਾਸ਼ ਹੋ ਜਾਂਦੇ ਨੇ। ਉਸ ਸਮੇਂ ਜਿਹੜਾ ਹੈ ਉਹਨਾਂ ਨੂੰ ਬੈਕਅਪ ਕਰਨਾ, ਉਹਨਾਂ ਨੂੰ ਪ੍ਰੇਰਨਾ ਦੇਣਾ, ਹੌਸਲਾ ਅਫਜ਼ਾਈ ਕਰਨਾ, ਇਹ ਕੋਚਾਂ ਅਤੇ physical education ਅਧਿਆਪਕਾਂ ਦਾ ਕੰਮ ਹੈਗਾ ਵੀ ਇਹ ਵੀ ਇੱਕ ਜ਼ਰੂਰੀ ਸਿਧਾਂਤ ਹੈਗਾ। ਆਮ ਅਤੇ ਵਿਸ਼ੇਸ਼ ਤਿਆਰੀ ਦਾ ਸਿਧਾਂਤ, principle of general and specific preparation. ਕਿਸੇ ਖੇਡ ਦੇ ਵਿੱਚ ਪ੍ਰਦਰਸ਼ਨ ਬਣਾਉਣ ਦੇ ਲਈ ਆਮ ਅਤੇ ਵਿਸ਼ੇਸ਼ ਫਿਟਨੈਸ ਦੇ ਅੰਗਾਂ ਦਾ ਵਿਕਾਸ ਹੋਣਾ ਜ਼ਰੂਰੀ ਹੈ। ਇਸ ਇਹ ਤਿਆਰੀ ਹੈ ਜਿਹੜੀ ਵਿਸ਼ੇਸ਼ ਤਿਆਰੀ ਲਈ ਬੁਨਿਆਦ ਦਾ ਕੰਮ ਕਰਦੀ ਹੈ। ਵਿਸ਼ੇਸ਼ ਤਿਆਰੀ ਖਿਡਾਰੀਆਂ ਦੇ ਖੇਡ ਵਿਸ਼ੇਸ਼ ਹੁਨਰਾਂ ਦੇ ਨੂੰ ਸੁਧਾਰਨ ਦੇ ਲਈ ਲਾਜ਼ਮੀ ਹੁੰਦੀ ਹੈ। ਹਰੇਕ ਟ੍ਰੇਨਿੰਗ ਸੈਸ਼ਨ ਅਤੇ ਮੁਕਾਬਲੇ ਵਿੱਚ ਖਿਡਾਰੀ ਦੋਹਾਂ ਤਰ੍ਹਾਂ ਦੀਆਂ ਤਿਆਰੀਆਂ ਕਰਦੇ ਨੇ, ਆਮ ਅਤੇ ਵਿਸ਼ੇਸ਼ ਤਿਆਰੀਆਂ ਯਾਨੀ ਕਰਦੇ ਹੈਗੇ ਨੇ, ਠੀਕ ਹੈ। ਅਗਲਾ ਜੋ ਸਿਧਾਂਤ ਹੈ ਉਹ ਹੈ ਪੀਰੀਅਡਾਈਜ਼ੇਸ਼ਨ, ਪੀਰੀਅਡਾਈਜ਼ੇਸ਼ਨ, ਪੀਰੀਅਡਾਈਜ਼ੇਸ਼ਨ ਮਤਲਬ ਆਪਾਂ ਇਹ ਕਹਿੰਦੇ ਹੈਗੇ ਹਾਂ ਪ੍ਰਿੰਸੀਪਲ ਆਫ ਪੀਰੀਅਡਾਈਜ਼ੇਸ਼ਨ। ਖੇਡਾਂ ਦੀ ਟ੍ਰੇਨਿੰਗ ਨੂੰ ਮੁੱਖ ਤੌਰ 'ਤੇ ਤਿੰਨ ਮੁੱਖ ਚੱਕਰਾਂ ਦੇ ਵਿੱਚ ਵੰਡਿਆ ਗਿਆ ਹੈ: ਮਾਈਕਰੋਸਾਈਕਲ, ਮੈਸੋਸਾਈਕਲ ਅਤੇ ਮਾਈਕਰੋ ਮੈਕਰੋਸਾਈਕਲ, ਠੀਕ ਹੈ। ਪਹਿਲਾਂ ਤਾਂ ਮਾਈਕਰੋਸਾਈਕਲ ਆ, ਪਿੱਛੇ ਹੈਗਾ ਮੈਕਰੋਸਾਈਕਲ, ਠੀਕ ਹੈ। ਇਸ ਸਿਧਾਂਤ ਅਨੁਸਾਰ ਟ੍ਰੇਨਿੰਗ ਦਾ ਸਮਾਂ ਛੋਟਾ, ਦਰਮਿਆਨਾ ਅਤੇ ਲੰਮੇ ਸਮਿਆਂ 'ਚ ਵੰਡਿਆ ਜਾ ਸਕਦਾ, ਮਤਲਬ ਤਿੰਨ ਤਰ੍ਹਾਂ ਦੇ ਸਮਿਆਂ ਵਿੱਚ ਵੰਡਿਆ ਜਾ ਸਕਦਾ ਹੈ, ਛੋਟੇ ਸਮੇਂ ਦੇ ਵਿੱਚ, ਦਰਮਿਆਨੇ 'ਚ ਅਤੇ ਲੰਬੇ ਦੇ ਵਿੱਚ। ਅਤੇ ਪਹਿਲਾ ਹੈ ਮਾਈਕਰੋਸਾਈਕਲ, ਅਤੇ ਮਾਈਕਰੋਸਾਈਕਲ ਦਾ ਸਭ ਤੋਂ ਛੋਟਾ ਸਮਾਂ ਹੁੰਦਾ ਜੋ ਕਿ ਤਿੰਨ ਤੋਂ ਦਸ ਦਿਨਾਂ ਤੱਕ ਦਾ ਹੁੰਦਾ ਹੈ। ਇਸ ਨੂੰ ਹਫ਼ਤਾਵਾਰੀ ਸਾਈਕਲ ਵੀ ਕਹਿੰਦੇ ਹੈਗੇ, ਮਾਈਕਰੋਸਾਈਕਲ, ਠੀਕ ਆ। ਅਤੇ ਦੂਸਰਾ ਹੈ ਮੈਕਰੋਸਾਈਕਲ, ਐਮ ਈ ਸੀ, ਠੀਕ ਹੈ, ਲਾ ਕੇ ਮੈਕਰੋਸਾਈਕਲ। ਤਾਂ ਮੈਕਰੋਸਾਈਕਲ ਵਿੱਚ ਟ੍ਰੇਨਿੰਗ ਤਿੰਨ ਤੋਂ ਛੇ ਹਫ਼ਤਿਆਂ ਦੀ ਹੁੰਦੀ ਹੈ ਅਤੇ ਇਸ ਇਹ ਦਰਮਿਆਨੇ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ। ਅਤੇ ਤੀਜੀ ਤਰ੍ਹਾਂ ਦੀ ਹੁੰਦੀ ਆ macrocycle, M A C R O, ਇਸ ਤਰ੍ਹਾਂ, ਠੀਕ ਹੈ। ਵੈਸੇ ਇਹਨੇ ਸਪੈਲਿੰਗ ਇੱਥੇ ਦੋਨਾਂ ਦੇ ਐਵੇਂ ਹੀ ਪਾਏ ਹੋਏ ਨੇ, ਠੀਕ ਹੈ। ਤਾਂ ਤੀ ਇਹ ਸਭ ਤੋਂ ਲੰਬਾ ਟ੍ਰੇਨਿੰਗ ਚੱਕਰ ਹੁੰਦਾ ਜੋ ਕਿ ਚਾਰ ਤੋਂ ਅੱਠ ਮਹੀਨਿਆਂ ਦਾ ਹੁੰਦਾ ਹੈਗਾ, ਠੀਕ ਹੈ। ਹੁਣ ਆਪਾਂ ਅਸੀਂ ਆਪਾਂ ਨੂੰ ਪੰਜਾ ਸਹੀ ਪੰਜਾਬੀ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ ਛੋਟੇ ਸਮੇਂ ਦਾ ਦੀ ਟ੍ਰੇਨਿੰਗ ਹੈ, ਦਰਮਿਆਨੇ ਸਮੇਂ ਦੀ ਟ੍ਰੇਨਿੰਗ ਹੈ ਅਤੇ ਲੰਮੇ ਸਮੇਂ ਦੀ ਟ੍ਰੇਨਿੰਗ ਹੈ। ਆਪਾਂ ਇਸ ਤਰੀਕੇ ਨਾਲ ਇਹਨੂੰ ਲਿਖ ਸਕਦੇ ਹਾਂ, ਕਿਉਂਕਿ ਇਹ ਜਿਹੜੇ ਆ ਪਹਿਲਾ ਅਤੇ ਇਹਨਾਂ ਦੇ ਜਿਹੜੇ ਸਪੈਲਿੰਗ ਉਹਨਾਂ ਨੇ ਸੇਮ ਪਾਏ ਹੋਏ ਹੈਗੇ ਨੇ, ਠੀਕ ਹੈ, ਦੀ ਫੇਜ਼ਸ ਆਫ ਪੀਰੀਅਡਾਈਜ਼ੇਸ਼ਨ, ਠੀਕ ਹੈ।
ਤਾਂ ਇਸ ਤਰ੍ਹਾਂ ਤਿੰਨ ਤਰ੍ਹਾਂ ਦੇ ਆਪਣੇ ਟ੍ਰੇਨਿੰਗ ਦੇ ਸ਼ਡਿਊਲ ਹੁੰਦੇ ਨੇ ਵੀ ਸਭ ਤੋਂ ਪਹਿਲਾਂ ਮਾਈਕਰੋ, ਦੂਸਰਾ ਹੈ ਮੈਕਰੋ, ਤੀਸਰਾ ਹੈ ਨਾ ਸੌਰੀ ਮੈਸੋ ਸਾਈਕਲ, ਤੀਸਰਾ ਹੈ ਮੈਕਰੋ ਸਾਈਕਲ, ਠੀਕ ਹੈ। ਅਤੇ ਇਹ ਵਾਲਾ ਜਿਹੜਾ ਸਿਧਾਂਤ ਹੈ ਤੇਰ੍ਹਵਾਂ, ਇਹ ਛੋਟੇ ਕੁਐਸਚਨ ਦੇ ਰੂਪ ਦੇ ਵਿੱਚ ਵੀ ਪੁੱਛਿਆ ਹੋਇਆ ਹੈਗਾ, ਤਾਂ ਤੁਸੀਂ ਇਸ ਨੂੰ ਵੀ ਤਿਆਰ ਕਰਨਾ ਹੈ। ਸੌਖਾ ਹੈਗਾ ਮੇਰੇ ਹਿਸਾਬ ਦੇ ਨਾਲ ਵੀ, ਸਾਰਿਆਂ ਨਾਲੋਂ ਸੌਖਾ ਸਿਧਾਂਤ ਇਹੀ ਆ। ਅਤੇ ਤੇਰ੍ਹਾਂ ਸਿਧਾਂਤ ਨੇ ਆਪਣੇ ਕੋਲ, ਤੁਸੀਂ ਜਿਹੜੇ ਮਰਜ਼ੀ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓ ਵੀ ਮਤਲਬ ਜਿਹੜਾ ਲੰਬਾ ਕੁਐਸਚਨ ਆ ਉਹਦੇ ਵਿੱਚ ਘੱਟ ਤੋਂ ਘੱਟ ਪੰਜ ਸਿਧਾਂਤਾਂ ਬਾਰੇ ਪੁੱਛਿਆ ਹੋਇਆ। ਮੈਂ ਇਹਦੇ 'ਚ ਦੇਖਿਆ ਸੀਗਾ ਕੁਐਸਚਨ, ਤੁਹਾਨੂੰ ਦਿਖਾਉਂਦੀ ਹਾਂ ਵੀ ਇਹ ਕੁਐਸਚਨ ਵੀ ਬਣੇ ਹੋਏ ਨੇ ਪਿੱਛੇ। ਸੋ ਪੰਜ ਸਿਧਾਂਤ ਹਰ ਹਾਲਤ 'ਚ ਯਾਦ ਰੱਖਣੇ ਨੇ। ਵੈਸੇ ਆਪਣੇ ਕੋਲ ਤੇਰ੍ਹਾਂ ਸਿਧਾਂਤ ਨੇ ਕੁੱਲ। ਜੇ ਤੁਸੀਂ ਹੁਣ ਪੰਦਰਾਂ 'ਚੋਂ ਵਧੀਆ ਨੰਬਰ ਲੈਣੇ ਨੇ ਤਾਂ ਬੇਟੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਲਿਖਿਓ। ਵੈਸੇ ਮੇਰੇ ਹਿਸਾਬ ਨਾਲ ਬਹੁਤ ਲੰਬੇ ਲੈਂਥੀ ਕੁਐਸਚਨ ਨਹੀਂ ਹੈਗੇ, ਬਾਕੀ ਸਬਜੈਕਟਾਂ ਦੇ ਮੁਕਾਬਲੇ ਲੈਂਥੀ ਨਹੀਂ ਹੈਗੇ। ਸੋ ਤੁਸੀਂ ਵਧੀਆ ਲਿਖੋਗੇ ਤਾਂ ਤੁਹਾਨੂੰ ਵਧੀਆ ਨੰਬਰ ਆ ਜਾਣਗੇ। ਅਤੇ ਇਸ ਤਰ੍ਹਾਂ ਦੇ ਜਿਹੜੇ ਆਹ ਨੇ ਟੇਬਲਸ ਵਗੈਰਾ ਹੈ ਨਾ, ਇਹ ਵੀ ਬਣਾ ਕੇ ਆਇਓ ਤਾਂ ਕਿ ਤੁਹਾਡੇ ਵਧੀਆ ਨੰਬਰ ਆਉਣ। ਤਾਂ ਹੁਣ ਇਸ ਚੈਪ ਇਸ ਚੈਪਟਰ ਨੂੰ ਪੜ੍ਹਦੇ ਹੋਏ ਆਪਾਂ ਨੇ ਪੰਜ ਤਰ੍ਹਾਂ ਦੇ ਤਾਂ ਇਹ ਕੁਐਸਚਨ ਪੜ੍ਹੇ ਨੇ: ਖੇਡਾਂ ਦੀ ਤਿਆਰੀ ਵਿੱਚ ਨਿਰੰਤਰਤਾ ਦਾ ਸਿਧਾਂਤ, ਓਵਰਲੋਡ ਦੇ ਸਿਧਾਂਤ ਨੂੰ ਦੀ ਪਰਿਭਾਸ਼ਾ ਅਤੇ ਇਸ ਦਾ ਜਿਹੜਾ ਹੈ ਇਸ ਨੂੰ ਲਾਗੂ ਕਰਨ ਦਾ ਤਰੀਕਾ, ਖੇਡਾਂ ਦੀ ਤਿਆਰੀ ਲਈ ਵਿਅਕਤੀਗਤ ਸਿਧਾਂਤ ਕਿਉਂ ਮਹੱਤਵ ਨੇ ਦਾ ਕਿਉਂ ਮਹੱਤਵ ਹੈ, ਆਰਾਮ ਅਤੇ ਰਿਕਵਰੀ ਦੇ ਸਿਧਾਂਤ ਦਾ ਕੀ ਉਦੇਸ਼ ਹੈ, ਪੀਰੀਓਡਾਈਜੇਸ਼ਨ ਦੇ ਸਿਧਾਂਤ ਵਿੱਚ ਤਿੰਨ ਕਿਸਮਾਂ ਦੇ ਸਾਈਕਲ ਕਿਹੜੇ ਕਿਹੜੇ ਨੇ, ਆਪਾਂ ਹੁਣੇ ਪੜ੍ਹੇ ਨੇ। ਸੋ ਇਹ ਸਾਰੇ ਪ੍ਰਸ਼ਨ ਆਪਾਂ ਛੋਟੇ ਵੀ ਕਰ ਲਏ ਨੇ ਅਤੇ ਇਹਨਾਂ ਨੂੰ ਪ੍ਰਸ਼ਨਾਂ ਨੂੰ ਹੱਲ ਕਰਦੇ ਹੋਏ ਆਪਾਂ ਵੱਡਾ ਕੁਐਸਚਨ ਹੈ ਖੇਡਾਂ ਦੀ ਤਿਆਰੀ ਦੇ ਕਿਸੇ ਵੀ ਪੰਜ ਸਿਧਾਂਤਾਂ ਨੂੰ ਉਦਾਹਰਣਾਂ ਸਹਿਤ ਵਿਆਖਿਆ ਕਰਨੀ ਹੈ। ਤਾਂ ਇਹਦੇ ਵਿੱਚ ਆਪਾਂ ਕਿਸੇ ਵੀ ਪੰਜ ਤਰ੍ਹਾਂ ਦੇ, ਚਾਹੇ ਆਹੀ ਛੋਟੇ ਕੁਐਸਚਨ ਨੇ ਜਿਹੜੇ ਹੈ ਨਾ, ਆਹ ਵਾਲੇ ਯਾਦ ਕਰ ਲਓ ਤਾਂ ਤੁਹਾਡਾ ਇਹ ਕੁਐਸਚਨ ਯਾਦ ਹੋ ਤਿਆਰ ਹੋ ਜਾਊਗਾ। ਅਤੇ ਇਸੇ ਤਰ੍ਹਾਂ ਅਗਲਾ ਕੁਐਸਚਨ ਪੁੱਛਿਆ ਹੈ ਪੀਰੀਅਡਾਈਜੇਸ਼ਨ ਦੇ ਸਿਧਾਂਤ ਦੀ ਵਿਆਖਿਆ ਕਰੋ ਅਤੇ ਮਾਈਕਰੋ, ਮੈਸੋ ਅਤੇ ਮੈਕਰੋ ਸਾਈਕਲਾਂ ਨੂੰ ਵਿਸਥਾਰ ਸਹਿਤ ਸਮਝਾਓ। ਇਹ ਆਪਣਾ ਜਿਹੜਾ ਪੰਜਵਾਂ ਸਿਧਾਂਤ ਹੁਣੇ ਪੜ੍ਹ ਕੇ ਹਟੇ ਨਾ, ਸੌਰੀ ਤੇਰ੍ਹਵਾਂ ਸੀਗਾ, ਅਤੇ ਇਹ ਤੇਰ੍ਹਵਾਂ ਪੁਆਇੰਟ ਸੀ ਜਿਹੜਾ, ਇਹ ਇਸ ਕੁਐਸਚਨ ਦਾ ਆਨਸਰ ਹੈਗਾ ਅਤੇ ਇਹ ਵੱਡੇ ਰੂਪ ਦੇ ਵਿੱਚ ਪੁੱਛਿਆ ਜਾ ਸਕਦਾ, ਤੁਸੀਂ ਉਹਨੂੰ ਥੋੜ੍ਹਾ ਜਿਹਾ ਵਿਸਤਾਰ ਦੇ ਦਿਓ। ਅਤੇ ਇਸ ਤਰ੍ਹਾਂ ਤੁਹਾਡੇ ਦੋਨੋਂ ਤਰ੍ਹਾਂ ਦੇ ਛੋਟੇ ਕੁਐਸਚਨ ਅਤੇ ਵੱਡਾ ਕੁਐਸਚਨ ਇਸ ਚੈਪਟਰ ਦਾ ਤਿਆਰ ਹੋ ਸਕਦਾ ਹੈ, ਜੇਕਰ ਤੁਸੀਂ ਇਸ ਵੀਡੀਓ ਨੂੰ ਲਗਾਤਾਰ ਧਿਆਨ ਨਾਲ ਸੁਣਦੇ ਹੈਗੇ ਹੋ ਅਤੇ ਨਾਲ ਦੀ ਨਾਲ ਬੁੱਕ ਦੀ ਸਹਾਇਤਾ ਵੀ ਲੈਣੀ ਹੈਗੀ ਹੈ ਬੇਟਾ। ਅਤੇ ਉਮੀਦ ਕਰਦੀ ਹੈਗੀ ਹਾਂ ਕਿ ਤੁਹਾਨੂੰ ਇਹ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਿਓ, ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਹੈਗੇ ਹੋ ਤਾਂ ਚੈਨਲ ਦੀ ਪਲੇਲਿਸਟ 'ਤੇ ਜਾਣਾ ਬੇਟਾ, ਤੀਸਰੇ ਸਮੈਸਟਰ ਦਾ ਪੰਜਾਬੀ ਦਾ, ਲਾਜ਼ਮੀ ਪੰਜਾਬੀ ਦਾ, ਚੋਣਵੀਂ ਪੰਜਾਬੀ ਦਾ, ਸੋਸ਼ੀਓਲੋਜੀ, ਹਿਸਟਰੀ ਅਤੇ ਇੰਗਲਿਸ਼ ਦਾ ਕੰਮ ਕੀਤਾ ਹੋਇਆ ਹੈਗਾ। ਕੋਈ ਵੀਡੀਓ ਤੁਹਾਡੀ ਪੜ੍ਹਾਈ ਲਈ ਲਾਭਦਾਇਕ ਹੋਈ ਤਾਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਸ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਅਤੇ ਬੇਟੇ physical education ਵਾਲੇ ਵਿਦਿਆਰਥੀਆਂ ਨੂੰ ਮੈਂ ਕਹਿਣਾ ਚਾਹੂੰਗੀ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਫਰੈਂਡਸ ਤੱਕ, ਕਿਉਂਕਿ ਤੁਹਾਡੇ ਇਸ ਵਿਸ਼ੇ ਦੇ ਵਿਊਜ਼ ਬਹੁਤ ਘੱਟ ਨੇ ਬਾਕੀਆਂ ਦੇ ਮੁਕਾਬਲੇ, ਹੈ ਨਾ। ਸੋ ਮੈਨੂੰ ਵੀ ਜਿਹੜਾ ਹੈ ਕੁਝ ਹੌਸਲਾ ਮਿਲਦਾ ਹੈਗਾ ਜੇਕਰ ਕਿਸੇ ਵੀਡੀਓ ਤੋਂ ਵਧੀਆ ਵਿਊਜ਼ ਆਉਂਦੇ ਨੇ। ਸੋ ਸਬਸਕ੍ਰਾਈਬ ਕਰਦੇ ਹੋਏ ਬੈਲ ਆਈਕਨ ਵੀ ਪ੍ਰੈਸ ਕਰਦੇ ਹੋ ਤਾਂ ਕਿ ਤੁਹਾਨੂੰ ਰੋਜ਼ਾਨਾ ਅਪਡੇਟਸ ਮਿਲਦੀਆਂ ਰਹਿਣ।